Samana city police ਵੱਲੋਂ ਕਥਿਤ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਤੇ ਮਾਮਲਾ ਦਰਜ ਹੋਇਆ ਕਿ ਉਹਨਾਂ ਨੇ ਕਿਸੇ ਵਿਅਕਤੀ ਦੇ ਖਾਤੇ ਵਿੱਚੋਂ ਪੈਸੇ ਕੱਢਣ ਦਾ ਮਾਮਲਾ ਸਾਹਮਣੇ ਆਇਆ ਹੈ ਔਰ ਉਸ ਦੇ ਵਿੱਚ ਪੁਲਿਸ ਉਹਦੀ ਮੈਡੀਕਲ ਜਾਂਚ ਕਰਾ ਰਹੀ ਹੈ ਔਰ ਉਸ ਦੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਵੀ ਕੀਤਾਂਗੇ। ਉਹਦਾ ਕਹਿਣਾ ਹੈ ਕਿ ਮੇਰੇ ਵੱਲੋਂ ਕੋਈ ਇਸ ਤਰ੍ਹਾਂ ਦਾ ਫਰਾਡ ਨਹੀਂ ਕੀਤਾ ਗਿਆ, ਲੇਕਿਨ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਥਿਤ ਆਰੋਪੀਆਂ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਗ੍ਰਿਫਤਾਰ ਕੀਤਾ ਹੈ ਔਰ ਇਹਨਾਂ ਦੀ ਮੈਡੀਕਲ ਜਾਂਚ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਪੁਲਿਸ ਵੱਲੋਂ ਕਰਵਾ ਕੇ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਅਦਾਲਤ 'ਚ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ। ਸਾਰਾ ਮਾਮਲਾ ਕੀ ਸੀ? ਇਹ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਤੁਸੀਂ ਸਿਮ ਬੈਂਕ ਮੈਂ ਉਹਨੂੰ ਖਾਤੇ ਨਾਲ ਲਿੰਕ ਕੀਤਾ ਹੋਇਆ ਹੈ, ਜੇ ਤੁਸੀਂ ਆਪਣਾ ਨੰਬਰ ਚੇਂਜ ਕਰਦੇ ਹੋ ਤਾਂ ਨੰਬਰ ਚੇਂਜ ਕਰਨ ਦੇ ਬਾਅਦ ਉਸ ਸਿਮ ਨੂੰ ਬੰਦ ਕਰਵਾ ਦਿਓ, ਬੈਂਕ ਤੋਂ ਲਿੰਕ ਹਟਵਾ ਦਿਓ, ਨਹੀਂ ਤਾਂ ਇਸ ਤਰ੍ਹਾਂ ਦੀ ਘਟਨਾ ਤੁਹਾਡੇ ਨਾਲ ਵੀ ਹੋ ਸਕਦੀ ਹੈ।
आकाश कुमार मेरी वाइफ है। सर, मैंने पैसे ऐसे निकलवाए कि मुझे ना कॉल आया था मेरी सिम पर।
ਹੂੰ
उन्होंने बोला कि आपके ਨੰਬਰ ਮੇਰੇ ਨਾ ਨੂੰਹ ਪੁੱਤ ਜਿਹੜੇ ਆ ਉਹ ਉਹਨਾਂ ਦੇ ਕੋਲ ਸਾਰਾ ਖਾਤਾ ਆ, ਸਾਰਾ ਮੇਰਾ ਏ ਟੀ ਐਮ ਵਗੈਰਾ ਆ। ਉਹਨਾਂ ਨੇ ਕਹਿੰਦੇ ਪੈਸੇ ਕਢਾ ਲੈਣੇ ਆ ਅਤੇ ਕਹਿੰਦੇ ਵੀ ਆਹ ਨੰਬਰ ਨਾਲ ਮੇਰਾ ਖਾਤਾ ਲਿੰਕ ਆ ਅਤੇ ਮੈਂ ਕਹਿੰਦੇ ਤੈਨੂੰ ਵੀ ਸੇਵਾ ਪਾਣੀ ਕਰ ਦੂੰਗਾ ਤੇਰੀ, ਅਤੇ ਤੂੰ ਕਹਿੰਦਾ ਮੇਰਾ ਪੁੱਤ ਨਾ ਮੈਨੂੰ ਗੱਲਾਂ 'ਚ ਲੈ ਕੇ ਉਹਨਾਂ ਨੇ ਤਾਂ ਮੈਨੂੰ ਕਹਿੰਦੇ ਵੀ ਪੈਸੇ ਕਢਵਾ ਕੇ ਦੇ ਦੇ।
ਹੂੰ ਕਿੰਨੇ ਪੈਸੇ ਕਢਾਏ?
ਦੋ ਲੱਖ ਸੱਤਰ ਹਜ਼ਾਰ ਦੇ ਸਮਥਿੰਗ ਸੀਗੇ ਅਤੇ ਮੈਂ ਫਿਰ
ਹੂੰ ਉਹ ਉਹ- ਉਹ ਕਸਟਮਰ ਕਿੱਥੇ ਦੇ ਜਿੱਥੇ ਪੈਸੇ ਕੱਢੇ? ਉਹ ਸਮਾਣੇ ਦਾ ਸੀ?
ਉਹ ਸਮਾਣੇ ਦੇ ਸੀਗੇ ਅਤੇ ਮੈਂ ਕਦੀ ਇੱਧਰ ਆਇਆ ਵੀ ਨਹੀਂ ਨਾ,
ਹੂੰ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਕਿੰਨੇ ਪੈਸੇ ਕਢਾਏ ਤੁਸੀਂ ਇਸ ਤਰ੍ਹਾਂ?
ਕਦੀ ਵੀ ਨਹੀਂ ਕਢਾਏ।
ਬਸ ਇਹੀ ਕਢਾਏ ਹੈ।
ਹਾਂਜੀ, ਆਹੀ ਉਹ ਵੀ ਸਰ ਮੈਨੂੰ ਪਤਾ ਨਹੀਂ ਸੀਗਾ। ਅਤੇ ਫਿਰ ਸਾਡੀ ਮਨਿਆਰੀ ਦੁਕਾਨ ਆ ਸਰ।
ਕੀ ਕੰਮ ਕਰਦੇ ਹੋ ਤੁਸੀਂ? ਉੱਥੇ ਕਿੱਥੇ?
ਹਾਂਜੀ, ਬੁੱਲੋਵਾਲ।
ਅੱਛਾ, ਹੁਸ਼ਿਆਰਪੁਰ ਡਿਸਟ੍ਰਿਕਟ 'ਚ।
ਹਾਂਜੀ, ਅਤੇ ਉਸ ਤੋਂ ਬਾਅਦ ਸਰ ਮੈਨੂੰ ਇਹਨਾਂ ਨੇ ਇੱਥੇ ਸੱਦਿਆ ਸਮਾਣੇ ਸਾਈਬਰ ਸੈੱਲ 'ਚ।
ਹੂੰ
ਮੈਂ ਫਿਰ ਇੱਥੇ ਆ ਕੇ ਬਿਆਨ ਦੇ ਕੇ ਗਿਆ ਸੀਗਾ ਅਤੇ ਉਹ ਵੀ ਇਹਨਾਂ ਨੇ ਹੁਣ ਜਦੋਂ ਮੈਂ ਕੁਛ ਦੱਸਿਆ ਨਹੀਂ, ਕਹਿੰਦੇ ਤੁਹਾਨੂੰ ਸੱਦਾਂਗੇ ਦੁਬਾਰਾ। ਮੁੜ ਕੇ ਆ ਕੇ ਪੁਲਿਸ ਸਾਨੂੰ ਅਰੈਸਟ ਕਰਕੇ ਲੈ ਆਈ। ਮੈਂ ਮੈਨੂੰ ਇਹ ਪਤਾ ਨਹੀਂ ਸੀਗਾ ਵੀ।
ਠੀਕ। ਨਹੀਂ, ਤੁਸੀਂ ਜਿਹੜੇ ਪੈਸੇ ਕਢਾਏ ਕਿਸ ਤਰ੍ਹਾਂ, ਮੰਨ ਲਓ ਦੂਜੇ ਖਾਤੇ ਤੋਂ ਪੈਸੇ ਕਿਵੇਂ ਟ੍ਰਾਂਸਫਰ ਕਰ ਲਈਏ?
ਉਹ ਸਰ ਖਾਤਾ ਉਹਦੇ ਨਾਲ ਲਿੰਕ ਸੀਗਾ ਨਾ ਉਹਨਾਂ ਦੇ ਬੈਂਕ ਦੇ ਅਕਾਊਂਟ ਦੇ ਨਾਲ। ਉਹਨਾਂ ਨੇ ਮੈਨੂੰ ਆਪ ਆਧਾਰ ਕਾਰਡ ਦਿੱਤਾ ਮੇਰਾ। ਇੱਧਰ ਸਾਡਾ ਕੋਈ ਹੈ ਹੀ ਨਹੀਂ ਗਾ ਲੈਣ ਦੇਣ, ਨਾ ਹੀ ਆਪਾਂ ਕਦੀ ਆਏ ਇੱਧਰ।
ਠੀਕ, ਚਲ ਬਸ ਕੱਟ,
ਅਤੇ ਕੱਲ੍ਹ ਜਦੋਂ ਆਪਾਂ ਆਏ ਸੀਗੇ, ਪੁਲਿਸ ਵਾਲੇ ਜਦੋਂ ਆਪ- ਮੈਂ ਆਪ ਆਇਆ ਘਰ ਸਮਾਂ, ਉਦੋਂ ਹੈ ਨਹੀਂ ਸੀਗੇ। ਮੈਂ ਕਿਹਾ ਵੀ ਆਪਾਂ ਕਿਹੜਾ ਕੋਈ ਗੁਨਾਹ ਕੀਤਾ ਹੈ।
ਚਲ ਕੱਟ।
ਮਦਈ ਮੁਕੱਦਮਾ ਸੁਰਜੀਤ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਪਿੰਡ ਧਨੌਰੀ ਵੱਲੋਂ ਮਤਲਬ ਪਰਚਾ ਰਜਿਸਟਰ ਕਰਵਾਇਆ ਗਿਆ ਕਿ ਉਹਨਾਂ ਦਾ ਫੋਨ ਨੰਬਰ ਯੂਜ਼ ਕਰਕੇ ਗੂਗਲ ਪੇ ਚਲਾ ਕੇ ਉਹ ਤੋਂ ਪੌਣੇ ਤਿੰਨ ਲੱਖ ਰੁਪਇਆ ਕਢਵਾਇਆ ਗਿਆ ਕਿਸੇ ਬੰ- ਬੰਦੇ ਕੋਲੋਂ, ਜਿਹਦੇ ਵਿੱਚ ਨਾਮਜ਼ਦ ਕੀਤੇ ਗਏ ਸੀ ਆਕਾਸ਼ ਕੁਮਾਰ ਪੁੱਤਰ ਸਰਬਜੀਤ ਸਿੰਘ ਤੇ ਉਸ ਦੀ ਘਰ ਵਾਲੀ ਮਨਪ੍ਰੀਤ ਕੌਰ, ਜਿਹੜੇ ਪਿੰਡ ਬੱਲੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਜਿਨ੍ਹਾਂ ਨੂੰ ਰੇਡ ਕਰਕੇ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.